ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਾਡੇ ਮਰੀਜ਼ ਮੇਹਰ ਸਿੰਘ ਜੀ ਹੈ, ਜਿਨ੍ਹਾਂ ਦੀ ਉਮਰ 80 ਸਾਲ ਹੈ, ਜਿਹੜੇ ਕਿ ਪਰਸੋਂ ਹੀ ਸਾਡੇ ਕੋਲ ਆਏ ਨੇ ਅਨਸਟੇਬਲ ਐਂਜਾਈਨਾ ਦੇ ਨਾਲ। ਤੇ ਇਹਨਾਂ ਨੂੰ ਛਾਤੀ ਦਰਦ ਚੱਲ ਰਿਹਾ ਸੀ, ਜਿਹਦੇ ਨਾਲ ਪਸੀਨਾ ਵੀ ਆਇਆ। ਤੇ ਇਹਨਾਂ ਨੂੰ ਪਰਸੋਂ ਸਟੇਬਲਾਈਜ਼ ਕਰਕੇ ਕੱਲ੍ਹ ਅਸੀਂ ਇਹਨਾਂ ਦੀ ਐਂਜੀਓਗ੍ਰਾਫੀ ਕੀਤੀ। ਐਂਜੀਓਗ੍ਰਾਫੀ ਦੇ ਵਿੱਚ ਸਾਨੂੰ ਸਿੰਗਲ ਵੈਸਲ ਡਿਜ਼ੀਜ਼ ਆਈ, ਜਿਹੜੀ ਕਿ ਰਾਈਟ ਕੋਰੋਨਰੀ ਆਰਟਰੀ ਸੀਗੀ। ਉਹਦੇ ਵਿੱਚ ਫਿਰ ਆਪਾਂ ਇਹਨਾਂ ਨੂੰ ਬਲੂਨਿੰਗ ਕਰਕੇ ਐਂਜੀਓਪਲਾਸਟੀ ਕਰਤੀ, ਸਟੰਟ ਪਾਤਾ। ਇੱਕ ਸਟੰਟ ਕਰਕੇ ਇਹਨਾਂ ਦੀ ਸਾਰਾ ਵੈਸਲ ਸਟੇਬਲਾਈਜ਼ ਹੋ ਗਿਆ, ਰੀਵੈਸਕੂਲਰਾਈਜ਼ ਹੋ ਗਿਆ। ਤੇ ਹੁਣ ਬਾਪੂ ਜੀ ਆਪਣੇ ਆਪ ਨੂੰ ਠੀਕ ਫੀਲ ਕਰ ਰਹੇ ਆ।
ਹਾਂ, ਠੀਕ ਹੈ ਜੀ।
ਤੇ ਇਹਨਾਂ ਦਾ ਵਿਊ ਆਪਾਂ ਪੁੱਛ ਲੈਂਦੇ ਹਾਂ। ਹੁਣ ਬਾਪੂ ਜੀ, ਕਿਵੇਂ ਤੁਹਾਡੀ ਤਕਲੀਫ?
ਹੁਣ ਠੀਕ ਹੈ ਜੀ।
ਠੀਕ ਹੈ?
ਹੁਣ ਠੀਕ।
ਉਹ ਜਿਹੜਾ ਛਾਤੀ 'ਚ ਦਰਦ, ਪਸੀਨਾ, ਤਰੇਲੀ ਆ ਰਿਹਾ ਸੀ?
ਕੁਛ ਨਹੀਂ, ਠੀਕ ਹੈ।
ਹੁਣ ਸਭ ਠੀਕ ਹੈ?
ਠੀਕ ਹੈ।
ਠੀਕ ਹੈ। ਖਾਣਾ ਪੀਣਾ ਖਾ ਰਹੇ ਹੋ? ਭੁੱਖ ਠੀਕ ਲੱਗ ਰਹੀ ਹੈ?
ਖਾ ਲਈ।
ਠੀਕ ਹੈ। ਚੱਲ ਫਿਰ ਕੇ, ਤੁਰ ਫਿਰ ਕੇ ਦੇਖ ਲਿਆ, ਠੀਕ ਹੋ?
ਹਾਂਜੀ, ਦੇਖਾ।
ਠੀਕ। ਸੋ ਪੇਸ਼ੈਂਟ ਦੇ ਵਿਊਜ਼ ਤੁਸੀਂ ਸੁਣ ਹੀ ਲਏ ਆ। ਪੇਸ਼ੈਂਟ ਆਪਣੇ ਆਪ ਨੂੰ ਠੀਕ ਫੀਲ ਕਰ ਰਿਹਾ ਹੈ ਤੇ ਇਹਨਾਂ ਦਾ ਵੀ ਕੱਲ੍ਹ ਨੂੰ ਡਿਸਚਾਰਜ ਕਰਤਾ ਜਾਏਗਾ। ਸੋ ਕੋਈ ਤੁਹਾਨੂੰ ਇਹਦੇ ਅਟੈਂਡੈਂਟਸ ਵੱਲੋਂ ਜਾਂ ਕੋਈ ਜਿਹੜੇ GDA worker ਵਗੈਰਾ ਹੈ ਜਾਂ ਕੋਈ ਸਟਾਫ ਨਰਸ, ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ, ਹਾਂਜੀ, ਕੋਈ ਕਿਸੇ ਨੇ ਬੱਚੇ ਨੇ ਕੋਈ ਕਹਿਣਾ ਨਾ ਮੰਨਿਆ ਹੋਵੇ ਜਾਂ ਕੋਈ ਇਹੋ ਜਿਹੀ ਦਿੱਕਤ ਤਾਂ ਨਹੀਂ?
ਨਹੀਂ, ਨਹੀਂ।
ਸਾਰਾ ਸਟਾਫ ਹਸਪਤਾਲ ਦਾ ਠੀਕ ਸੀਗਾ?
ਠੀਕ ਹੈ।
ਠੀਕ ਹੈ।
ਵਧੀਆ, ਵਧੀਆ। ਆਹ ਟੱਲਿਆਂ ਦੀ ਹੋਈ ਹੈ ਨਾ, ਉੱਠਣ ਬੈਠਣੇ ਕੁੱਟਣੇ ਦੀ।
ਠੀਕ ਹੈ, ਠੀਕ ਹੈ।
ਤੇ ਹੁਣ ਮੁੰਡਾ ਗਿਆ ਲਿਆਉਣ।
ਠੀਕ ਹੈ ਜੀ। ਇਹ ਸੀਗੇ ਬਾਪੂ ਜੀ ਸਾਡੇ ਮੇਹਰ ਸਿੰਘ ਜੀ, ਸੋ ਜਿਹੜੇ ਕਿ ਸਟੇਬਲਾਈਜ਼ ਹੋ ਕੇ ਘਰ ਜਾ ਰਹੇ ਨੇ। ਸਤਿ ਸ਼੍ਰੀ ਅਕਾਲ।